ਸਾਡੇ ਅੱਜ ਵੀ ਇਹ ਇੱਕ ਅ, ਪਿਰਤ ਹੈ ਕਿ ਵੀ ਅਸੀਂ ਚਲੋ ਥੋੜ੍ਹਾ ਜਿਹਾ ਨਾਮੀ ਆ, ਕਿਸੇ ਅਫਸਰ ਨੂੰ ਫੋਨ ਕਰ ਲਿਆ ਤੇ ਉਹਨੇ ਕਹਿਣਾ ਚੱਲ ਕੋਈ ਗੱਲ ਨਹੀਂ ਵੀ ਤੂੰ ਫੋਟੋ ਖਿਚਾ ਜਾ, ਮੈਂ ਲਾਇਸੈਂਸ ਬਣਾ ਦਿੰਦਾ।
ਹੂੰ। ਹੂੰ।
ਉੱਥੇ ਬਕਾਇਦਾ ਰਿਟਨ ਦੇ ਵਿੱਚ ਟੈਸਟ, ਪਹਿਲਾਂ ਤਾਂ ਇੰਗਲਿਸ਼ ਦੀ ਕਿਤਾਬ ਸਾਡੇ ਲਈ ਉਹ ਜਾਣ ਨੂੰ ਸਿਆਪਾ, ਠੀਕ ਹੈ।
ਜੀ।
ਉਸ ਤੋਂ ਬਾਅਦ ਉਹ ਪੂਰਾ ਇੱਕ ਬਰੀਕੀ ਦੇ ਵਿੱਚ ਕਿੱਥੇ ਸਟਾਪ ਸਾਈਨ ਲੈਣਾ ਹੈ, ਕਰਵ ਤੋਂ ਕਿੰਨੇ ਸੈਂਟੀਮੀਟਰ ਗੱਡੀ ਦੂਰ ਖੜ੍ਹਦੀ ਹੈ। ਤੀਜੀ ਵਾਰੀ ਟੈਸਟ ਮੇਰਾ ਪਾਸ ਹੋਇਆ ਉਹ, ਠੀਕ ਹੈ।
ਹੂੰ।
ਫਿਰ ਟੈਸਟ ਪਾਸ ਹੋਣ ਤੋਂ ਬਾਅਦ ਫਿਰ ਅਗਲਾ ਟੈਸਟ ਆਇਆ ਰੋਡ ਟੈਸਟ।
ਹੂੰ।
ਹਾਲਾਂਕਿ ਇੰਨੇ ਸਾਲ ਅਸੀਂ ਇੰਡੀਆ ਦੇ ਵਿੱਚ ਗੱਡੀ ਚਲਾਈ ਹੈ, ਉੱਥੇ ਫਿਰ ਮੈਨੂੰ ਕਲਾਸਿਸ ਲੈਣੀਆਂ ਪਈਆਂ।
ਹੂੰ।
ਕਲਾਸ ਲੈ ਕੇ ਫਿਰ ਉਸ ਤੋਂ ਬਾਅਦ ਮੈਂ ਲਾਇਸੈਂਸ ਮੈਨੂੰ ਮਿਲਿਆ। ਕਈ ਇੱਦਾਂ ਦੇ ਵੀ ਸੀਗੇ ਜਿਨ੍ਹਾਂ ਨੂੰ ਇਹ ਫਿਕਰ ਰਹਿੰਦਾ ਸੀ ਵੀ ਅੱਧੀ ਛੁੱਟੀ ਕਦੋਂ ਹੋਏਗੀ ਤੇ ਘਰੇ ਡੰਗਰਾਂ ਨੂੰ ਪੱਠੇ ਪਾ ਕੇ ਆਉਣੇ ਆ।
ਹੂੰ, ਬਿਲਕੁਲ।
ਸੋ ਇਹ ਜ਼ਿੰਮੇਵਾਰੀ ਖੁਦ ਬਣਦੀ ਟੀਚਰ ਦੀ। ਪਿਛਲੇ ਟਾਈਮ ਦੇ ਵਿੱਚ ਮੈਂ ਕੈਨੇਡਾ ਗਿਆ ਅਤੇ ਥੋੜ੍ਹਾ ਟਾਈਮ ਮੈਨੂੰ ਰਹਿਣ ਦਾ ਮੌਕਾ ਮਿਲਿਆ ਅਤੇ ਮੈਂ ਲਾਇਸੈਂਸ ਬਣਾਉਣਾ ਸੀਗਾ।
ਜੀ। ਹੂੰ।
ਹੁਣ ਇੱਥੇ ਸਾਡੇ ਅੱਜ ਵੀ ਇਹ ਇੱਕ ਪਿਰਤ ਹੈ ਕਿ ਵੀ ਅਸੀਂ ਚਲੋ ਥੋੜ੍ਹਾ ਜਿਹਾ ਨਾਮੀ ਆ, ਕਿਸੇ ਅਫਸਰ ਨੂੰ ਫੋਨ ਕਰ ਲਿਆ ਅਤੇ ਉਹਨੇ ਕਹਿਣਾ ਚੱਲ ਕੋਈ ਗੱਲ ਨਹੀਂ ਵੀ ਤੂੰ ਫੋਟੋ ਖਿਚਾ ਜਾ, ਮੈਂ ਲਾਇਸੈਂਸ ਬਣਾ ਦਿੰਦਾ।
ਹੂੰ। ਬਿਲਕੁਲ।
ਕੋਈ ਉਹਦਾ ਟੈਸਟ ਨਹੀਂ ਹੈ।
ਹੂੰ।
ਉੱਥੇ ਬਕਾਇਦਾ ਰਿਟਨ ਦੇ ਵਿੱਚ ਟੈਸਟ, ਪਹਿਲਾਂ ਤਾਂ ਇੰਗਲਿਸ਼ ਦੀ ਕਿਤਾਬ ਸਾਡੇ ਲਈ ਉਹ ਜਾਣ ਨੂੰ ਸਿਆਪਾ, ਠੀਕ ਹੈ।
ਜੀ।
ਉਸ ਤੋਂ ਬਾਅਦ ਉਹ ਪੂਰਾ ਇੱਕ ਬਰੀਕੀ ਦੇ ਵਿੱਚ ਕਿੱਥੇ ਸਟਾਪ ਸਾਈਨ ਲੈਣਾ ਹੈ, ਕਰਵ ਤੋਂ ਕਿੰਨੇ ਸੈਂਟੀਮੀਟਰ ਗੱਡੀ ਦੂਰ ਖੜ੍ਹਦੀ ਹੈ, ਹੈ ਨਾ।
ਬਿਲਕੁਲ।
ਇਹ ਸਾਰੀਆਂ ਚੀਜ਼ਾਂ ਦੀ ਪਰਟੀਕੂਲਰ ਪ੍ਰੋਪਰ ਸਟੱਡੀ ਕਰਕੇ ਤੀਜੀ ਵਾਰੀ ਟੈਸਟ ਮੇਰਾ ਪਾਸ ਹੋਇਆ ਉਹ, ਠੀਕ ਹੈ।
ਹੂੰ। ਹੂੰ।
ਫਿਰ ਟੈਸਟ ਪਾਸ ਹੋਣ ਤੋਂ ਬਾਅਦ ਫਿਰ ਅਗਲਾ ਟੈਸਟ ਆਇਆ ਰੋਡ ਟੈਸਟ।
ਹੂੰ।
ਹਾਲਾਂਕਿ ਇੰਨੇ ਸਾਲ ਅਸੀਂ ਇੰਡੀਆ ਦੇ ਵਿੱਚ ਗੱਡੀ ਚਲਾਈ ਹੈ, ਉੱਥੇ ਫਿਰ ਮੈਨੂੰ ਕਲਾਸਿਸ ਲੈਣੀਆਂ ਪਈਆਂ।
ਹੂੰ।
ਕਲਾਸ ਲੈ ਕੇ ਫਿਰ ਉਸ ਤੋਂ ਬਾਅਦ ਮੈਂ ਲਾਇਸੈਂਸ ਮੈਨੂੰ ਮਿਲਿਆ।
ਹੂੰ।
ਹੁਣ ਇੱਥੇ ਕੀ ਹੈ ਕਿ ਇੱਥੇ ਜਿਹੜੇ ਟੀਚਰ ਨੇ ਉਹ ਇੱਕ ਪੋਲੀਟੀਸ਼ੀਅਨ ਬੰਦੇ ਨਾਲ ਬਣਦੀ ਆ, ਉਹਨੂੰ ਫੋਨ ਕਰਦੇ ਨੇ, ਉਹ ਕਿੱਦਾਂ ਉਹਨੇ ਬੀ ਐਡ ਕੀਤੀ ਹੈ, ਕਿੱਦਾਂ ਉਹਨੇ ਆਪਣੇ ਜਿਹੜੇ ਆਪਣਾ ਡਿਪਲੋਮਾ ਲਿਆ, ਕੌਣ ਉਹਨੂੰ ਵੈਰੀਫਾਈ ਕਰਦਾ?
ਹੂੰ। ਹੂੰ। ਬਿਲਕੁਲ।
ਉਹ ਟੀਚਰ ਲੱਗੇ ਹੁੰਦੇ ਨੇ। ਸੋ ਫਿਰ ਉਹਨਾਂ ਦੀ ਜਿਹੜੀਆਂ ਆਦਤਾਂ ਨੇ, ਮੈਂ ਮੈਂ ਕਈ ਇਹੋ ਜਿਹੇ ਟੀਚਰਸ ਨੂੰ ਜਾਣਦਾ, ਐ ਨਹੀਂ ਮੈਂ ਕਹਿੰਦਾ ਵੀ ਸਾਰੇ ਟੀਚਰਸ, ਬਹੁਤ ਸਾਰੇ ਸਾਡੇ ਅਧਿਆਪਕ ਇਹੋ ਜਿਹੇ ਸੀ ਜਿਨ੍ਹਾਂ ਨੇ ਟਾਈਮ ਨਾਲ ਆਉਣਾ ਔਰ ਸ਼ਿੱਦਤ ਨਾਲ ਪੜ੍ਹਾਉਣਾ ਅਤੇ ਫਿਰ ਲੇਟ ਜਾਣਾ, ਬੱਚਿਆਂ ਤੋਂ ਵੀ ਲੇਟ ਜਾਣਾ।
ਹੂੰ। ਹੂੰ। ਬਿਲਕੁਲ। ਬਿਲਕੁਲ। ਹੂੰ।
ਸੋ ਕਈ ਇੱਦਾਂ ਦੇ ਵੀ ਸੀਗੇ ਜਿਨ੍ਹਾਂ ਨੂੰ ਇਹ ਫਿਕਰ ਰਹਿੰਦਾ ਸੀ ਵੀ ਅੱਧੀ ਛੁੱਟੀ ਕਦੋਂ ਹੋਏਗੀ ਤੇ ਘਰੇ ਡੰਗਰਾਂ ਨੂੰ ਪੱਠੇ ਪਾ ਕੇ ਆਉਣੇ ਆ।
ਹੂੰ, ਬਿਲਕੁਲ।
ਸੋ ਇਹ ਜ਼ਿੰਮੇਵਾਰੀ ਖੁਦ ਬਣਦੀ ਟੀਚਰ ਦੀ, ਕਿਉਂਕਿ ਉਹ ਅੰਦਰੋਂ ਹੀ ਚੀਜ਼ ਉੱਠਣੀ ਚਾਹੀਦੀ ਹੈ।
ਹੂੰ।
ਤੁਹਾਨੂੰ ਇੱਕ ਜੋਬ ਮਿਲ ਗਈ, ਤੁਹਾਨੂੰ ਇੱਕ ਇੱਕ ਜ਼ਿੰਮੇਵਾਰੀ ਮਿਲ ਗਈ, ਉਸ ਜ਼ਿੰਮੇਵਾਰੀ ਨੂੰ ਨਿਭਾਉਣਾ ਤਾਂ ਤੁਸੀਂ ਹੈ, ਸਰਕਾਰ ਨੇ ਤਾਂ ਆ ਕੇ ਨਹੀਂ ਤੁਹਾਨੂੰ ਕਹਿਣਾ।
ਹੂੰ। ਹੂੰ। ਹੂੰ।
ਔਰ ਉਹ ਉਹ ਚੀਜ਼ ਅੰਦਰ ਹੋਣੀ ਚਾਹੀਦੀ ਹੈ ਅਤੇ ਉਹੀ ਇੱਕ ਕਿਰਦਾਰ ਹੈ ਇਸ ਟੀਚਰ ਦਾ। ਸਾਡੇ ਅੱਜ ਵੀ ਇਹ ਇੱਕ ਪਿਰਤ ਹੈ ਕਿ ਵੀ ਅਸੀਂ ਚਲੋ ਥੋੜ੍ਹਾ ਜਿਹਾ ਨਾਮੀ ਆ, ਕਿਸੇ ਅਫਸਰ ਨੂੰ ਫੋਨ ਕਰ ਲਿਆ ਅਤੇ ਉਹਨੇ ਕਹਿਣਾ ਚੱਲ ਕੋਈ ਗੱਲ ਨਹੀਂ ਵੀ ਤੂੰ ਫੋਟੋ ਖਿਚਾ ਜਾ, ਮੈਂ ਲਾਇਸੈਂਸ ਬਣਾ ਦਿੰਦਾ।
ਹੂੰ। ਹੂੰ।
ਉੱਥੇ ਬਕਾਇਦਾ ਰਿਟਨ ਦੇ ਵਿੱਚ ਟੈਸਟ, ਪਹਿਲਾਂ ਤਾਂ ਇੰਗਲਿਸ਼ ਦੀ ਕਿਤਾਬ ਸਾਡੇ ਲਈ ਉਹ ਜਾਣ ਨੂੰ ਸਿਆਪਾ, ਠੀਕ ਹੈ।
ਜੀ।
ਉਸ ਤੋਂ ਬਾਅਦ ਉਹ ਪੂਰਾ ਇੱਕ ਬਰੀਕੀ ਦੇ ਵਿੱਚ ਕਿੱਥੇ ਸਟਾਪ ਸਾਈਨ ਲੈਣਾ ਹੈ, ਕਰਵ ਤੋਂ ਕਿੰਨੇ ਸੈਂਟੀਮੀਟਰ ਗੱਡੀ ਦੂਰ ਖੜ੍ਹਦੀ ਹੈ। ਤੀਜੀ ਵਾਰੀ ਟੈਸਟ ਮੇਰਾ ਪਾਸ ਹੋਇਆ ਉਹ, ਠੀਕ ਹੈ।
ਹੂੰ।
ਫਿਰ ਟੈਸਟ ਪਾਸ ਹੋਣ ਤੋਂ ਬਾਅਦ ਫਿਰ ਅਗਲਾ ਟੈਸਟ ਆਇਆ ਰੋਡ ਟੈਸਟ।
ਹੂੰ।
ਹਾਲਾਂਕਿ ਇੰਨੇ ਸਾਲ ਅਸੀਂ ਇੰਡੀਆ ਦੇ ਵਿੱਚ ਗੱਡੀ ਚਲਾਈ ਹੈ, ਉੱਥੇ ਫਿਰ ਮੈਨੂੰ ਕਲਾਸਿਸ ਲੈਣੀਆਂ ਪਈਆਂ।
ਹੂੰ।
ਕਲਾਸ ਲੈ ਕੇ ਫਿਰ ਉਸ ਤੋਂ ਬਾਅਦ ਮੈਂ ਲਾਇਸੈਂਸ ਮੈਨੂੰ ਮਿਲਿਆ।
ਕਈ ਇੱਦਾਂ ਦੇ ਵੀ ਸੀਗੇ ਜਿਨ੍ਹਾਂ ਨੂੰ ਇਹ ਫਿਕਰ ਰਹਿੰਦਾ ਸੀ ਵੀ ਅੱਧੀ ਛੁੱਟੀ ਕਦੋਂ ਹੋਏਗੀ ਤੇ ਘਰੇ ਡੰਗਰਾਂ ਨੂੰ ਪੱਠੇ ਪਾ ਕੇ ਆਉਣੇ ਆ।
ਹੂੰ ਬਿਲਕੁਲ।
ਸੋ ਇਹ ਜ਼ਿੰਮੇਵਾਰੀ ਖੁਦ ਬਣਦੀ ਟੀਚਰ ਦੀ। ਪਿਛਲੇ ਟਾਈਮ ਦੇ ਵਿੱਚ ਮੈਂ ਕੈਨੇਡਾ ਗਿਆ ਅਤੇ ਥੋੜ੍ਹਾ ਟਾਈਮ ਮੈਨੂੰ ਰਹਿਣ ਦਾ ਮੌਕਾ ਮਿਲਿਆ ਅਤੇ ਮੈਂ ਲਾਇਸੈਂਸ ਬਣਾਉਣਾ ਸੀਗਾ।
ਜੀ। ਹੂੰ।
ਹੁਣ ਇੱਥੇ ਸਾਡੇ ਅੱਜ ਵੀ ਇਹ ਇੱਕ ਪਿਰਤ ਹੈ ਕਿ ਵੀ ਅਸੀਂ ਚਲੋ ਥੋੜ੍ਹਾ ਜਿਹਾ ਨਾਮੀ ਆ, ਕਿਸੇ ਅਫਸਰ ਨੂੰ ਫੋਨ ਕਰ ਲਿਆ ਅਤੇ ਉਹਨੇ ਕਹਿਣਾ ਚੱਲ ਕੋਈ ਗੱਲ ਨਹੀਂ ਵੀ ਤੂੰ ਫੋਟੋ ਖਿਚਾ ਜਾ, ਮੈਂ ਲਾਇਸੈਂਸ ਬਣਾ ਦਿੰਦਾ।
ਹੂੰ। ਬਿਲਕੁਲ।
ਕੋਈ ਉਹਦਾ ਟੈਸਟ ਨਹੀਂ ਹੈ।
ਹੂੰ।
ਉੱਥੇ ਬਕਾਇਦਾ ਰਿਟਨ ਦੇ ਵਿੱਚ ਟੈਸਟ, ਪਹਿਲਾਂ ਤਾਂ ਇੰਗਲਿਸ਼ ਦੀ ਕਿਤਾਬ ਸਾਡੇ ਲਈ ਉਹ ਜਾਨ ਨੂੰ ਸਿਆਪਾ, ਠੀਕ ਹੈ।
ਜੀ।
ਉਸ ਤੋਂ ਬਾਅਦ ਉਹ ਪੂਰਾ ਇੱਕ ਬਰੀਕੀ ਦੇ ਵਿੱਚ ਕਿੱਥੇ ਸਟੋਪ ਸਾਈਨ ਲੈਣਾ ਹੈ, ਕਰਵ ਤੋਂ ਕਿੰਨੇ ਸੈਂਟੀਮੀਟਰ ਗੱਡੀ ਦੂਰ ਖੜ੍ਹਦੀ ਹੈ, ਹੈ ਨਾ, ਇਹ ਸਾਰੀਆਂ ਚੀਜ਼ਾਂ ਦੀ ਪਰਟੀਕੂਲਰ ਪ੍ਰੋਪਰ ਸਟੱਡੀ ਕਰਕੇ ਤੀਜੀ ਵਾਰੀ ਟੈਸਟ ਮੇਰਾ ਪਾਸ ਹੋਇਆ ਉਹ, ਠੀਕ ਹੈ।
ਬਿਲਕੁਲ। ਹੂੰ। ਹੂੰ।
ਫਿਰ ਟੈਸਟ ਪਾਸ ਹੋਣ ਤੋਂ ਬਾਅਦ ਫਿਰ ਅਗਲਾ ਟੈਸਟ ਆਇਆ ਰੋਡ ਟੈਸਟ।
ਹੂੰ।
ਹਾਲਾਂਕਿ ਇੰਨੇ ਸਾਲ ਅਸੀਂ ਇੰਡੀਆ ਦੇ ਵਿੱਚ ਗੱਡੀ ਚਲਾਈ ਹੈ, ਉੱਥੇ ਫਿਰ ਮੈਨੂੰ ਕਲਾਸਿਸ ਲੈਣੀਆਂ ਪਈਆਂ।
ਹੂੰ।
ਕਲਾਸ ਲੈ ਕੇ ਫਿਰ ਉਸ ਤੋਂ ਬਾਅਦ ਮੈਂ ਲਾਇਸੈਂਸ ਮੈਨੂੰ ਮਿਲਿਆ।
ਹੂੰ।
ਹੁਣ ਇੱਥੇ ਕੀ ਹੈ ਕਿ ਇੱਥੇ ਜਿਹੜੇ ਟੀਚਰ ਨੇ ਉਹ ਇੱਕ ਪੋਲੀਟੀਸ਼ੀਅਨ ਬੰਦੇ ਨਾਲ ਬਣਦੀ ਆ, ਉਹਨੂੰ ਫੋਨ ਕਰਦੇ ਨੇ, ਉਹ ਕਿੱਦਾਂ ਉਹਨੇ ਬੀ ਐਡ ਕੀਤੀ ਹੈ, ਕਿੱਦਾਂ ਉਹਨੇ ਆਪਣੇ ਜਿਹੜੇ ਆਪਣਾ ਡਿਪਲੋਮਾ ਲਿਆ, ਕੌਣ ਉਹਨੂੰ ਵੈਰੀਫਾਈ ਕਰਦਾ?
ਹੂੰ। ਹੂੰ। ਬਿਲਕੁਲ।
ਉਹ ਟੀਚਰ ਲੱਗੇ ਹੁੰਦੇ ਨੇ। ਸੋ ਫਿਰ ਉਹਨਾਂ ਦੀ ਜਿਹੜੀਆਂ ਆਦਤਾਂ ਨੇ, ਮੈਂ ਮੈਂ ਕਈ ਇਹੋ ਜਿਹੇ ਟੀਚਰਸ ਨੂੰ ਜਾਣਦਾ, ਐ ਨਹੀਂ ਮੈਂ ਕਹਿੰਦਾ ਵੀ ਸਾਰੇ ਟੀਚਰਸ, ਬਹੁਤ ਸਾਰੇ ਸਾਡੇ ਅਧਿਆਪਕ ਇਹੋ ਜਿਹੇ ਸੀ ਜਿਨ੍ਹਾਂ ਨੇ ਟਾਈਮ ਨਾਲ ਆਉਣਾ ਔਰ ਸ਼ਿੱਦਤ ਨਾਲ ਪੜ੍ਹਾਉਣਾ ਅਤੇ ਫਿਰ ਲੇਟ ਜਾਣਾ, ਬੱਚਿਆਂ ਤੋਂ ਵੀ ਲੇਟ ਜਾਣਾ।
ਹੂੰ। ਹੂੰ। ਬਿਲਕੁਲ। ਬਿਲਕੁਲ। ਹੂੰ।
ਸੋ ਕਈ ਇੱਦਾਂ ਦੇ ਵੀ ਸੀਗੇ ਜਿਨ੍ਹਾਂ ਨੂੰ ਇਹ ਫਿਕਰ ਰਹਿੰਦਾ ਸੀ ਵੀ ਅੱਧੀ ਛੁੱਟੀ ਕਦੋਂ ਹੋਏਗੀ ਤੇ ਘਰੇ ਡੰਗਰਾਂ ਨੂੰ ਪੱਠੇ ਪਾ ਕੇ ਆਉਣੇ ਆ।
ਹੂੰ ਬਿਲਕੁਲ।
ਸੋ ਇਹ ਜ਼ਿੰਮੇਵਾਰੀ ਖੁਦ ਬਣਦੀ ਟੀਚਰ ਦੀ, ਕਿਉਂਕਿ ਉਹ ਅੰਦਰੋਂ ਹੀ ਚੀਜ਼ ਉੱਠਣੀ ਚਾਹੀਦੀ ਹੈ।
ਹੂੰ।
ਤੁਹਾਨੂੰ ਇੱਕ ਜੋਬ ਮਿਲ ਗਈ, ਤੁਹਾਨੂੰ ਇੱਕ ਇੱਕ ਜ਼ਿੰਮੇਵਾਰੀ ਮਿਲ ਗਈ, ਉਸ ਜ਼ਿੰਮੇਵਾਰੀ ਨੂੰ ਨਿਭਾਉਣਾ ਤਾਂ ਤੁਸੀਂ ਹੈ, ਸਰਕਾਰ ਨੇ ਤਾਂ ਆ ਕੇ ਨਹੀਂ ਤੁਹਾਨੂੰ ਕਹਿਣਾ।
ਹੂੰ। ਹੂੰ। ਹੂੰ।
ਔਰ ਉਹ ਉਹ ਚੀਜ਼ ਅੰਦਰ ਹੋਣੀ ਚਾਹੀਦੀ ਹੈ ਅਤੇ ਉਹੀ ਇੱਕ ਕਿਰਦਾਰ ਹੈ ਇਸ ਟੀਚਰ ਦਾ।